ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਮਟਰਾਂ ਦੇ ਬੀਜ ਬਾਰੇ। ਸਾਡਾ ਪੰਜਾਬ ਦਾ ਕੰਢੀ ਇਲਾਕਾ ਵਾ, ਹੁਸ਼ਿਆਰਪੁਰ ਡਿਸਟ੍ਰਿਕਟ, ਹੁਸ਼ਿਆਰਪੁਰ ਤੋਂ 25-30 ਕਿਲੋਮੀਟਰ ਦੂਰ ਸਾਰੰਗਵਾਲ ਪਿੰਡ, ਚੱਬੇਵਾਲ ਏਰੀਆ ਪੈਂਦਾ ਵਾ। ਸਭ ਤੋਂ ਪੰਜਾਬ ਤੋਂ ਵੱਧ ਮਟਰ ਇਸ ਏਰੀਏ 'ਚ ਹੁੰਦਾ ਹੈ ਜੀ, ਚੱਬੇਵਾਲ ਦੇ ਏਰੀਏ ਦੇ ਵਿੱਚ। ਮਟਰਾਂ ਲਈ ਇਹ ਮਸ਼ਹੂਰ ਮੰਡੀ ਗਿਣੀ ਗਈ ਹੈ ਚੱਬੇਵਾਲ ਦੀ। ਇਸ ਵਾਰ ਮਟਰਾਂ ਦੇ ਵਿੱਚ ਲੋਕਾਂ ਦਾ ਬਹੁਤ ਨੁਕਸਾਨ ਹੋਇਆ, ਯਾਨੀ ਕਿ ਬਹੁਤ ਲੋਕੀ ਥੱਲੇ ਲੱਗ ਗਏ ਇਸ ਵਾਰ ਮਟਰਾਂ ਦੇ ਵਿੱਚ। ਕਾਰਨ ਉਹਦੇ ਇੱਕ ਤਾਂ ਟੈਂਪਰੇਚਰ ਜ਼ਿਆਦਾ ਸੀ ਇਸ ਵਾਰ, ਜ਼ਿਆਦਾ ਰਿਹਾ ਟੈਂਪਰੇਚਰ। ਸਾਡੇ ਇੱਥੇ ਬਿਜਾਈ ਜਿਹੜੀ ਆ ਉਹ 20 ਸਤੰਬਰ ਤੋਂ ਸ਼ੁਰੂ ਹੋ ਜਾਂਦੀ ਆ। ਕੋਈ 18, 19 ਨੂੰ ਵੀ ਬੀਜ ਲੈਂਦੇ ਆ, 17 ਨੂੰ ਵੀ ਬੀਜ ਲੈਂਦੇ ਆ, ਪਰ ਉਹ ਕਾਮਯਾਬ ਥੋੜ੍ਹੇ ਘੱਟ ਹੁੰਦੇ ਆ। ਬਟ ਜਿਹੜੇ 20 ਤੋਂ ਬਾਅਦ, 20 ਸਤੰਬਰ ਤੋਂ ਬਾਅਦ ਬਿਜਾਈ ਹੁੰਦੀ ਆ, ਉਹ ਕਾਮਯਾਬ ਹੁੰਦੀ ਜ਼ਿਆਦਾ। ਤੇ ਜਿਹੜੀ 20 ਸਤੰਬਰ ਤੋਂ ਪਹਿਲਾਂ ਬਿਜਾਈ ਆ, ਉਹ ਘੱਟ ਉਹਦੇ ਚਾਂਸ ਹੁੰਦੇ ਆ। ਹੋ ਵੀ ਜਾਂਦੇ ਆ ਜੇ ਟੈਂਪਰੇਚਰ ਸਹੀ ਰਹੇ, ਫਿਰ ਉਹ ਵੀ ਕਾਮਯਾਬ ਹੋ ਜਾਂਦੇ ਆ। ਸਾਰੀ ਗੱਲ ਮੁੱਕਦੀ ਆ ਟੈਂਪਰੇਚਰ ਤੇ। ਤੇ ਪਰ ਇਸ ਵਾਰ ਕੀ ਹੋਇਆ, ਇੱਕ ਤਾਂ ਟੈਂਪਰੇਚਰ ਜ਼ਿਆਦਾ ਸੀ, ਚਲੋ ਲੋਕਾਂ ਨੇ 20 ਤੋਂ ਬਾਅਦ ਬਿਜਾਈ ਕੀਤੀ, 20 ਤੋਂ ਬਾਅਦ ਬਿਜਾਈ ਕੀਤੀ, ਕਈਆਂ ਦੇ ਤਾਂ ਚਲੋ ਬੀ ਨਿਕਲਿਆ ਵਧੀਆ, ਟੈਂਪਰੇਚਰ ਜ਼ਿਆਦਾ ਸੀਗਾ, ਇਸ ਕਰਕੇ ਉਹ ਮਰ ਗਏ। ਲੋਕਾਂ ਨੇ ਦੁਬਾਰਾ ਪੱਟ ਕੇ ਬੀਜੇ ਮਟਰ। ਕਈਆਂ ਦਾ ਬੀ ਵੀ ਮਾੜਾ ਨਿਕਲਿਆ, ਜੰਮਿਆ ਨਹੀਂ। ਲੋਕਾਂ ਨੇ ਫਿਰ ਦੁਬਾਰਾ ਪੱਟ ਕੇ ਬੀਜੇ। ਕਈਆਂ ਨੇ 30 ਨੂੰ ਬੀਜਤੇ, 30 ਸਤੰਬਰ ਨੂੰ, ਕਈਆਂ ਨੇ 1 ਅਕਤੂਬਰ ਨੂੰ, 5 ਅਕਤੂਬਰ ਨੂੰ, 7 ਅਕਤੂਬਰ ਨੂੰ ਬੀਜੇ। ਪਰ ਜਿਹੜਾ ਉਹ ਬੀ ਨਿਕਲਿਆ ਨਾ ਮਿੱਤਰੋ, ਇੱਕ ਬੀ ਆਉਂਦਾ ਵਾ ਦਫੁੱਲਾ, ਉਹ ਪੱਕਦਾ ਨਹੀਂ ਹੈਗਾ, ਵੱਧਦਾ ਹੀ ਰਹਿੰਦਾ ਬਸ। ਉਹ ਬੀਜ ਜਿਹਨਾਂ ਨੇ ਪਹਿਲਾਂ ਵੀ 20 ਤੋਂ ਬਾਅਦ ਵੀ ਬੀਜਿਆ ਸੀ, 21, 22, 23, ਉਹ ਵੀ ਬੀ ਉਹਦੇ ਵਿੱਚ ਦਫੁੱਲਾ ਨਿਕਲ ਗਿਆ। ਉਹ ਕੰਪਨੀਆਂ ਨੇ ਆਪਣਾ ਫਾਇਦਾ ਦੇਖਿਆ, ਦੁਕਾਨਦਾਰ ਵੀ ਆਪਣਾ ਫਾਇਦਾ ਦੇਖਿਆ, ਕੋਈ ਨਹੀਂ ਮੰਨਿਆ। ਤੇ ਦੁਕਾਨਦਾਰਾਂ ਨੇ ਵੀ ਆਪਣਾ ਫਾਇਦਾ ਦੇਖਿਆ। ਜਿਹੜਾ ਬਾਅਦ ਵਾਲਾ ਬੀਜ ਸੀ, ਉਹ ਵੀ ਦਫੁੱਲਾ ਨਿਕਲ ਗਿਆ, ਉਹ ਵੀ ਪੱਕੜ 'ਚ ਨਾ ਆਵੇ। ਵਧੀ ਜਾਂਦੇ, ਵਧੀ ਜਾਂਦੇ, ਹੱਲੇ ਤੱਕ ਵੀ ਅੱਜ ਤਰੀਕ ਹੋ ਗਈ ਆ 12 ਦਸੰਬਰ। ਨਹੀਂ ਤਾਂ ਲੋਕੀ ਮਟਰ ਬੀਜ ਕੇ ਮੁੜ ਕੇ ਤੋੜ ਕੇ, ਉਹਦੀਆਂ ਦੋ ਵਾਰੀਆਂ ਤੋੜ ਕੇ ਵੀ 1 ਦਸੰਬਰ ਤੱਕ ਕਣਕ ਬੀਜ ਕੇ ਵਿਹਲੇ ਹੋ ਜਾਂਦੇ, ਪਰ ਹੱਲੇ ਵੀ ਲੋਕਾਂ ਦੇ ਕਹੀ ਵਾਲਾ, ਉਹ ਵਾਲਾ ਬੀ ਹੱਲੇ ਤੱਕ ਵੀ ਪੱਕਾ ਨਹੀਂ। ਗਲਤੀ ਕਿਹਨਾਂ ਦੀ ਆ?
ਇੱਕ ਤਾਂ ਚਲੋ ਜਿਹੜਾ ਟੈਂਪਰੇਚਰ ਸੀ ਠੀਕ ਆ, ਮਾੜਾ ਬੀਜ। ਇਹ ਦੁਕਾਨਾਂ ਵਾਲੇ, ਹੁਣ ਦੁਕਾਨਾਂ ਵਾਲਿਆਂ ਨੂੰ ਜਾ ਕੇ ਲੋਕੀ ਕਹਿੰਦੇ ਆ ਭਾਈ ਸਾਡਾ ਬੀਜ ਮਾੜਾ ਨਿਕਲਿਆ, ਤਾਂ ਉਹ ਮੰਨਦੇ ਨਹੀਂ। ਕਹਿੰਦੇ ਨਹੀਂ ਜੀ, ਸਾਨੂੰ ਤਾਂ ਅੱਗਿਓਂ, ਅਸੀਂ ਤਾਂ ਪੈਸੇ ਦੇ ਤੇ ਆ, ਸਾਡੀ ਵਾਪਸੀ ਕੋਈ ਨਹੀਂ। ਕਈ ਦੁਕਾਨਦਾਰ ਇੱਦਾਂ ਦੇ ਆ, ਉਹਨਾਂ ਨੇ ਮਾਫ ਵੀ ਕੀਤੇ ਆ ਪੈਸੇ। ਕਈ ਦੁਕਾਨਦਾਰਾਂ ਨੇ ਮਾਫ ਵੀ ਕੀਤੇ ਆ। ਉਹਨਾਂ ਨੇ ਆਪਣੇ ਜਿੱਥੋਂ ਬੀਜ ਮੰਗਾਉਂਦੇ ਆ, ਉਹ ਫਰਮਾਂ ਨੂੰ ਜਾ ਕੇ ਦੱਸਿਆ, ਉਹ ਫਰਮਾਂ ਨੂੰ ਖੇਤ ਦੇ ਵਿੱਚ ਲੈ ਕੇ ਆਂਦਾ, ਉਹ ਫਰਮਾਂ ਨੂੰ ਖੇਤ ਵਿੱਚ ਲਿਆ ਕੇ ਉਹਨਾਂ ਨੇ ਬੀਜ ਦਿਖਾਇਆ। ਉਹਨਾਂ ਨੇ ਮੰਨਿਆ, ਹਾਂ ਵੀ ਸਾਡਾ ਬੀਜ ਖਰਾਬ ਆ, ਆਪੇ ਤੁਹਾਨੂੰ ਅਸੀਂ ਜਿਹੜੇ ਬੀਜ ਦੇ ਪੈਸੇ ਆ ਉਹ ਛੱਡ ਦਿੰਦੇ ਆ। ਕਈਆਂ ਨੇ ਉਧਾਰ ਬੀਜ ਚੱਕਿਆ ਹੁੰਦਾ, ਕਈਆਂ ਨੇ ਚੱਕਿਆ ਹੁੰਦਾ ਨਗਦ। ਨਗਦ ਵਾਲਿਆਂ ਨੂੰ ਤਾਂ ਪੈਸੇ ਮਿਲਣੇ ਹੀ ਨਹੀਂ, ਕਿਉਂਕਿ ਜਿਹੜੀ ਇੱਕ ਵਾਰੀ ਜੇਬ 'ਚ ਪੈਸੇ ਚੱਲ ਗਏ, ਉਹ ਮੁੜ ਕੇ ਨਹੀਂ ਆਣੇ। ਕਈਆਂ ਨੇ ਉਧਾਰ ਚੱਕਿਆ ਸੀ, ਉਹਨਾਂ ਨੇ ਤਾਂ ਆਪਣੀ ਗਲਤੀ ਮੰਨੀ ਆ। ਫਾਰਮ ਜਿਨ੍ਹਾਂ ਨੇ ਜਿੱਥੋਂ ਬੀਜ ਤਿਆਰ ਹੋ ਕੇ ਆਂਦਾ ਫਾਰਮ ਤੋਂ, ਉਹ ਕਹਿੰਦੇ ਵੀ ਸਾਡਾ ਬੀਜ ਮਾੜਾ ਨਿਕਲਿਆ, ਠੀਕ ਆ, ਬੀਜ ਦੇ ਪੈਸੇ। ਪਰ ਇਕੱਲੇ ਬੀਜ ਦੇ ਪੈਸੇ ਲੈਸ ਕਰਕੇ ਹੀ ਕਿਸਾਨ ਦਾ ਇੱਥੇ ਭਲਾ ਨਹੀਂ ਹੋ ਜਾਂਦਾ। ਇੱਕ ਕਿਸਾਨ ਜਿਹੜਾ ਮਟਰ ਬੀਜਦਾ ਵਾ, ਉਹਦਾ ਵਿੱਚੇ ਹੀ ਬੀਜ ਪਾ ਕੇ, ਵਿੱਚੇ ਹੀ ਡਾਇਆ, ਵਿੱਚੇ ਹੀ ਲੇਬਰ, ਵਿੱਚੇ ਹੀ ਬਹਾਈਆਂ ਦਾ ਤੇਲ, ਵਿੱਚੇ ਹੀ ਲੇਬਰ, ਸਾਰਾ ਕੁਝ ਪਾ ਕੇ ਇੱਕ ਕਿੱਲੇ ਤੇ 25,000 ਰੁਪਈਆ ਖਰਚਾ ਆਉਂਦਾ ਵਾ। ਤੇ ਤੁਸੀਂ ਹਿਸਾਬ ਲਾ ਲਓ ਫਿਰ ਨੁਕਸਾਨ, ਬੀਜ ਦੇ ਤਾਂ ਮਾਫ ਹੋ ਜੂਗੇ। ਇਸ ਵਾਰ ਬੀਜ ਵੀ ਮਹਿੰਗਾ ਸੀ। ਅੱਗੇ ਤਾਂ ਬੀਜ ਹੁੰਦਾ ਆ 50, 100 ਰੁਪਏ ਕਿਲੋ, 150 ਰੁਪਏ ਕਿਲੋ। ਇਸ ਵਾਰ ਬੀਜ ਸੀਗਾ 250 ਰੁਪਏ ਕਿਲੋ। 250 ਰੁਪਏ ਕਿਲੋ ਬੀਜ ਵੀ ਮਾੜਾ ਨਿਕਲ ਗਿਆ। ਇਹ ਬੀਜ ਮਾੜਾ ਕਿਉਂ ਨਿਕਲਦਾ? ਇਹ ਫਰਮਾਂ ਕਿਉਂ ਮਾੜਾ ਬੀਜ ਨਿਕਲਦਾ? ਹੁਣ ਮੰਨ ਲਓ ਅਸੀਂ ਬੀਜ ਪੈਦਾ ਕਰਦੇ ਹਾਂ, ਜੇ ਕੋਈ ਬੀਜ ਅਸੀਂ ਆਪਣੇ ਖੇਤ 'ਚ ਪੈਦਾ ਕੀਤਾ ਬੀਜ ਬਣਾਉਣ ਲਈ, ਤਾਂ ਜਿਹੜੇ ਬੂਟੇ ਖਰਾਬ ਆ, ਕੋਈ ਹੋਰ ਵੈਰਾਈਟੀ ਆ, ਉਹ 'ਚ ਸਾਨੂੰ ਦਿਸੂਗੇ ਬੂਟੇ ਖਰਾਬ, ਵੀ ਆਹ ਬੂਟੇ ਖਰਾਬ ਆ, ਇਹਨਾਂ ਨੂੰ ਪੱਟੋ, ਨਹੀਂ ਤਾਂ ਸਾਰੇ ਬੀਜ ਨੂੰ ਖਰਾਬ ਕਰੂਗੇ। ਪਰ ਇਹ ਕੀ ਕਰਦੇ ਆ, ਜਿੱਥੋਂ ਬੀਜ ਆਉਂਦਾ ਵਾ, ਸਾਡਾ ਇੱਥੇ ਇੱਕ ਯੂਪੀ ਦੇ ਬੰਦੇ ਰਹਿੰਦੇ ਆ, ਉਹਨਾਂ ਨੇ ਸਾਨੂੰ ਇਹ ਗੱਲ ਦੱਸੀ ਆ, ਉੱਥੇ ਯੂਪੀ ਦੇ ਵਿੱਚ ਮਟਰਾਂ ਦਾ ਬੀਜ ਜਿਹੜਾ ਯੂਪੀ 'ਚ ਜ਼ਿਆਦਾ ਬਣਦਾ ਵਾ। ਕਹਿੰਦੇ ਅਸੀਂ ਮਟਰ ਬੀਜਦੇ ਆ, ਉਹ ਕਿਸਾਨ ਆ, ਯੂਪੀ 'ਚੋਂ ਖੇਤੀ ਕਰਦੇ ਆ। ਕਹਿੰਦੇ ਆਪਾਂ ਮਟਰ ਬੀਜਦੇ ਆ, ਜੇ ਤਾਂ ਮਟਰਾਂ ਦਾ ਰੇਟ ਚੰਗਾ ਮਿਲ ਗਿਆ ਤਾਂ ਸਾਨੂੰ ਠੀਕ ਆ, ਅਸੀਂ ਮਟਰ ਤੋੜ ਕੇ ਉਸ ਵੇਲੇ ਵੇਚ ਦਿੰਦੇ ਆ। ਪਰ ਕਈ ਵਾਰੀ ਰੇਟ ਡਾਊਨ ਹੁੰਦਾ ਵਾ, ਫਿਰ ਅਸੀਂ ਕਹਿੰਦੇ ਉਹਨੂੰ ਪਕਾ ਲੈਂਦੇ ਆ, ਉਹਦਾ ਬੀਜ ਬਣਾ ਲੈਂਦੇ ਆ ਅਸੀਂ। ਕਹਿੰਦੇ ਉਹ ਅਸੀਂ ਦੁਕਾਨਾਂ ਤੇ ਜਾ ਕੇ ਵੇਚ ਆਉਂਦੇ ਆ। ਹੁਣ ਤੁਸੀਂ ਹਿਸਾਬ ਲਾ ਲਓ, ਮੰਨ ਲਓ ਯੂਪੀ ਦੇ ਵਿੱਚ ਕਿਸੇ ਕਿਸਾਨ ਨੇ ਮਟਰ ਬੀਜੇ, ਉਹਦਾ ਵਿੱਚੋਂ ਉੱਥੇ ਬੀਜ ਮਾੜਾ ਨਿਕਲ ਗਿਆ, ਜਿਹੜਾ ਅਸੀਂ ਕਹਿੰਦੇ ਆ ਦਫੁੱਲਾ ਬੀਜ ਮਾੜਾ ਨਿਕਲਿਆ। ਉਹਨਾਂ ਦਾ ਬੀਜ ਟਾਈਮ ਨਾਲ ਪੱਕਿਆ ਨਹੀਂ, ਉਹਨਾਂ ਦਾ ਲੇਟ ਪੱਕਿਆ, ਉਹਨਾਂ ਨੇ ਉਹਦਾ ਬੀਜ ਬਣਾ ਲਿਆ, ਖਰਾਬ ਬੀਜ ਜਿਹੜਾ ਨਿਕਲਿਆ ਹੋਰ ਵੈਰਾਈਟੀ ਦਾ, ਉਹਨੇ ਬੀਜ ਬਣਾ ਕੇ ਮੁੜ ਕੇ ਦੁਕਾਨਾਂ ਤੇ ਵੇਚਤਾ। ਉਹੀ ਦੁਕਾਨ ਵਾਲੇ ਨੇ ਭਰ ਭਰ ਕੇ ਮੁੜ ਕੇ ਆਪਣੇ ਬੋਰਿਆਂ ਦੇ ਉੱਤੇ ਮਾਰਕਾ ਆਪਣਾ ਲਾ ਲਾ ਕੇ, ਅਲੱਗ-ਅਲੱਗ ਕੰਪਨੀ ਨੇ ਆਪਣਾ ਮਾਰਕਾ ਲਾ ਕੇ ਸਾਨੂੰ ਮੁੜ ਕੇ ਵੇਚਤਾ। ਕਸੂਰ ਕਿਹਦਾ ਇੱਥੇ? ਕੰਪਨੀ ਵਾਲੇ ਦਾ।
ਤੇ ਘਾਟਾ ਕੌਣ ਝੱਲੇ? ਕਿਸਾਨ। ਯੂਪੀ ਦੇ ਕਿਸਾਨਾਂ ਤੋਂ ਬੀਜ ਸਸਤਾ ਲੈ ਲਿਆ, ਪਤਾ ਕੀਤਾ ਨਹੀਂ ਕਿਹੜੀ ਵਰਾਇਟੀ ਕਿਹੜੀ ਹੈਗੀ ਹੈ, ਜਿਹੜਾ ਆਣ ਦੋ ਚੱਕੀ ਜਾਓ, ਸਸਤਾ ਬੀਜ ਲੈ ਕੇ ਰੱਖ ਲਿਆ ਕਿਸਾਨਾਂ ਤੋਂ, ਮੁੜ ਕੇ 250-250 ਰੁਪਏ ਕਿਲੋ ਵੇਚਿਆ। ਹੁਣ ਕਸੂਰ ਸੀਗਾ ਉੱਥੇ ਦੁਕਾਨਾਂ ਵਾਲੇ ਦਾ, ਉਹਨਾਂ ਨੂੰ ਗਰੰਟੀ ਲੈਣੀ ਚਾਹੀਦੀ ਆ ਦੁਕਾਨਾਂ ਵਾਲਿਆਂ ਨੂੰ, ਸਾਡਾ ਬੀਜ ਜੇ ਫੁੱਲਾ ਨਿਕਲ ਗਿਆ ਤਾਂ ਅਸੀਂ ਗਰੰਟੀ ਲਵਾਂਗੇ, ਪਰ ਕੋਈ ਗਰੰਟੀ ਨਹੀਂ ਲੈਂਦਾ। ਪਿੱਛੇ ਆਉਂਦਾ, ਕਹਿੰਦੇ ਅਸੀਂ ਇੱਦਾਂ ਹੀ ਚੁਕਾਣਾ ਵਾ। ਤੇ ਰਲਾ ਮਿਲਾ ਕੇ ਘਾਟਾ ਕਿਹਦਾ? ਕਿਸਾਨ ਦਾ। ਬਾਕੀ ਕਿਸੇ ਦਾ ਘਾਟਾ ਨਹੀਂ। ਦੁਕਾਨਦਾਰਾਂ ਨੇ ਆਪਣੇ ਪੈਸੇ ਜੇਬ 'ਚ ਪਾਏ, ਫਰਮਾਂ ਵਾਲਿਆਂ ਨੇ ਆਪਣੇ ਪੈਸੇ ਜਿੱਥੋਂ ਬਣਦਾ ਵਾ। ਤੇ ਰਲਾ ਮਿਲਾ ਜੇ ਕਿਸਾਨ ਦਾ ਬੀਜ ਮਾਫ ਵੀ ਕਰ ਦਈਏ ਤਾਂ ਵੀ ਉਹਦਾ ਘਾਟਾ ਨਹੀਂ ਪੂਰਾ ਹੁੰਦਾ। ਇੱਕ ਤਾਂ ਉਹਦੀ 2 ਮਹੀਨੇ ਕਣਕ ਲੇਟ ਹੋ ਗਈ। ਜਿਹੜੀ ਕਣਕ 1 ਨਵੰਬਰ ਨੂੰ ਬੀਜ ਹੋਣੀ ਸੀ, ਉਹ ਦਸੰਬਰ ਦਾ ਅੱਧ ਚਲ ਗਿਆ, ਡੇਢ ਮਹੀਨਾ ਕਣਕ ਲੇਟ, ਮੁੜ ਕੇ 25,000 ਦਾ ਉਹ ਘਾਟਾ। ਤੁਸੀਂ ਆਪੇ ਹਿਸਾਬ ਲਾ ਲਓ ਕਿ ਕਿੰਨਾ ਨੁਕਸਾਨ। ਕਾਹਤੇ? ਬੀਜ ਮਾੜਾ ਕਰਕੇ, ਇੱਕ ਸਿਰਫ ਛੋਟੀ ਜਿਹੀ ਗਲਤੀ ਕਰਕੇ। ਸੋ ਸਾਡੀ ਭਰਾਵਾ ਦੁਕਾਨਦਾਰਾਂ ਵਾਲਿਆਂ ਨੂੰ ਵੀ ਬੇਨਤੀ ਆ, ਜਿਹੜੀਆਂ ਫਰਮਾਂ ਤੋਂ ਬੀਜ ਮੰਗਾਣੇ ਹੁੰਦੇ ਆ, ਉਹਨਾਂ ਤੋਂ ਗਰੰਟੀ ਲਿਆ ਕਰੋ, ਨਹੀਂ ਤਾਂ ਕਿਸਾਨ ਦੇ ਪੈਸੇ ਭਰਨੇ ਦੀ ਜ਼ਿੰਮੇਵਾਰੀ ਲਿਆ ਕਰੋ ਫਿਰ। ਨੁਕਸਾਨ ਇਸ ਵਾਰ ਬਹੁਤ ਹੋਇਆ, ਲੋਕੀ ਬਹੁਤ ਥੱਲੇ ਲੱਗੇ ਆ। ਸੋ ਧੰਨਵਾਦ ਮੇਰੇ ਵੀਰਾਂ ਦਾ। ਇਸ ਵਾਰ ਮਟਰਾਂ ਦੇ ਵਿੱਚ ਬਹੁਤ ਨੁਕਸਾਨ ਝੱਲਿਆ ਲੋਕਾਂ ਨੇ। ਤੇ ਸਾਡੇ ਏਰੀਏ ਦੇ ਵਿੱਚ ਦੁਆਬੇ ਦਾ ਜਿਹੜਾ ਆਹ ਹੁਸ਼ਿਆਰਪੁਰ ਦਾ ਕੰਢੀ ਏਰੀਆ ਵਾ, ਚੱਬੇ ਵਾਲਾ ਇਲਾਕਾ, ਉੱਥੇ ਲੋਕਾਂ ਨੇ ਬਹੁਤ ਨੁਕਸਾਨ ਝੱਲਿਆ ਵਾ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਧੰਨਵਾਦ।